ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਜੀ ਪੂਰਾ ਰੀਜਨਲ ਰੰਗ ਆ, ਵੇਖੋ ਅਹ ਨਾ ਰੰਗ ਕੀਤਾ ਵੀ, ਸੀਟਾਂ ਪਈਆਂ ਮਾੜੀਆਂ ਮੋਟੀਆਂ।
ਠੀਕ ਹੈ ਜੀ।
ਤੇ ਆਪਣਾ ਯਾਰ ਉਹ ਵਾਰਿੰਗ ਵਾਲਾ ਕੰਮ ਹੈ ਨਹੀਂ ਯਾਰ, ਆਪਾਂ ਜਿਵੇਂ ਰੀਜਨਲ ਦਿੰਦੇ ਆ ਨਾ ਉਵੇਂ ਖੜਾ।
ਹਾਂਜੀ ਠੀਕ ਹੈ ਬਾਈ। ਹਾਂਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਅੱਜ ਤੁਹਾਨੂੰ ਬਾਈ ਕੁਲਵੀਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ, ਬਾਈ ਤੋਂ ਕਰਾਉਣੇ ਆ ਵੱਡੇ ਵੱਡੇ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਵਧੀਆ ਬਾਈ। ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਮਾਹੌਲ ਠੀਕ ਹੀ ਹੈ ਵੈਸੇ ਨਾ, ਆਹ ਦਿਨਾਂ ਤੱਕ ਇਹ ਮੰਦਾ ਜਿਹਾ ਪੈ ਜਾਂਦਾ।
ਠੀਕ ਹੈ ਜੀ।
ਤੇ ਉਹ ਵੈਸੇ ਟਰੈਕਟਰ ਵਿਕ ਰਹੇ, ਬਹੁਤ ਵਿਕ ਰਹੇ ਟਰੈਕਟਰ।
ਅੱਛਾ, ਕਰੀਏ ਸਟਾਰਟ ਬਾਈ?
ਹਾਂਜੀ ਹਾਂਜੀ।
ਇਸ ਸਰ ਦੋ ਹਜ਼ਾਰ ਉੱਨੀ ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ।
ਹਾਂਜੀ। ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਇਹ ਸਾਰਾ ਰੀਜਨਲ ਆਈ, ਕੋਈ ਪੇਂਟ ਨਹੀਂ ਹੋਇਆ ਪਿਆ।
ਠੀਕ ਹੈ ਜੀ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਜੀ ਇਹ?
ਇਹ ਜੀ ਪੰਤਾਲੀ ਹਾਰਸ ਪਾਵਰ ਆ ਜਾਂਦਾ ਜੀ।
ਪੰਤਾਲੀ ਹਾਰਸ ਪਾਵਰ। ਜੇ ਬਾਈ ਆਪਾਂ ਟਾਇਰਾਂ ਦੀ ਗੱਲ ਕਰੀਏ ਇਹਦੇ?
ਟਾਇਰ ਜੀ ਮੂਹਰਲੇ ਤਾਂ ਹੈਗੇ ਆ ਜੀ ਇਹਦੇ ਅੱਸੀ ਰੁਪਏ ਹੈਗੇ ਮੂਹਰਲੇ ਜੀ।
ਹਾਂਜੀ, ਪਿਛਲੇ ਜੀ?
ਪਿਛਲੇ ਅੱਸੀ ਰੁਪਏ ਹੈਗੇ ਜੀ।
ਠੀਕ ਹੈ ਜੀ। ਡਿਸਟ੍ਰੀਬਿਊਟਰ ਤਾਂ ਨਹੀਂ ਆਉਂਦਾ ਬਾਈ ਇਹ ਚ?
ਡਿਸਟ੍ਰੀਬਿਊਟਰ ਹਾਂ, ਇਹ 'ਚ ਨਹੀਂ ਆਉਂਦਾ ਬਈ।
ਠੀਕ ਹੈ ਬਾਈ। ਪਿੱਛੇ ਸਮਾਨ ਸਾਰੇ ਮਿਲ ਜੂਦਾ ਬਾਈ?
ਹਾਂਜੀ ਹਾਂਜੀ, ਸਾਰਾ ਕੁਝ ਫੱਟੀ ਡੰਡਾ ਨਾਲ।
ਵੀ ਕੰਪਲੀਟ ਕਰਕੇ ਦੋਗੇ ਸਮਾਨ ਹਨਾ?
ਹਾਂ।
ਸਮਾਨ ਬਾਈ ਕਹਿੰਦਾ ਸਾਰਾ ਕੰਪਲੀਟ ਕਰਕੇ ਦੇ ਦਾਂਗੇ। ਇਹ ਨੰਬਰ ਕਿਹੜਾ ਬਾਈ ਇਹ?
ਨੰਬਰ ਜੀ ਹੈਗਾ ਇਹ ਮੋਗੇ ਦਾ ਨੰਬਰ ਹੈ ਜੀ।
ਠੀਕ ਹੈ ਬਾਈ।
ਪੰਜਾਬ ਨੰਬਰ ਹੀ ਆ।
ਠੀਕ ਹੈ ਬਾਈ। ਜੇ ਕੋਈ ਹਰਿਆਣੇ ਵਾਲਾ ਬੰਦਾ ਲੈਂਦਾ, ਆਪਾਂ ਉਹਨੂੰ ਐਨਓਸੀ ਕਟਾ ਦਾਂਗੇ?
ਹਾਂਜੀ ਹਾਂਜੀ, ਐਨਓਸੀ ਕਟਾ ਕੇ ਦੇਵਾਂਗੇ।
ਠੀਕ ਹੈ ਬਾਈ।
ਇਹਤੇ ਲੋਨ ਵੀ ਕਰਾ ਕੇ ਦੇਵਾਂਗੇ ਆਪਾਂ।
ਠੀਕ ਹੈ ਬਾਈ, ਠੀਕ ਹੈ। ਡਿਮਾਂਡ ਤਾਂ ਹੈਗੀ ਹੈ ਬਾਈ ਆਪਣੀ ਇਹਦੀ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ। ਕਿੰਨੀ ਕੁ ਛੱਡ ਦਾਂਗੇ ਬਾਈ ਆਪਣੀ?
ਇਹ ਆਪਾਂ ਜੀ ਛੱਡ ਦਾਂਗੇ ਸਾਢੇ ਚਾਰ ਦਾ, ਬਾਕੀ ਮੌਕੇ ਤੇ ਹੋਰ ਵੀ ਹੋ ਜਾਊਗਾ।
ਜੇ ਕੋਈ ਆਪਣੀ ਸੱਜਣ ਵੀਡੀਓ ਦੇਖ ਕੇ ਆਊ ਬਾਈ?
ਕੋਈ ਨਹੀਂ, ਕਰ ਦਾਂਗੇ ਮਾਨਤਾਨ ਫੁੱਲ ਵੀ।
ਪੰਦਰਾਂ ਕਰ ਦੋਗੇ ਬਾਈ?
ਕੋਈ ਨਹੀਂ, ਕਰ ਦਾਂਗੇ।
ਠੀਕ ਹੈ। ਇਹ ਤੋਂ ਬਾਅਦ ਸੋਨਾਲੀਕਾ ਸੱਤ ਸੌ ਚੌਂਤੀ ਵਾਲਾ ਮਾਡਲ ਹੈਗਾ। ਦੋ ਤੇ ਦੋ ਹਜ਼ਾਰ ਤੇਈ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ।
ਇਹ ਤੇਈ ਮਾਡਲ ਹੈ ਜੀ। ਪੱਚੀ ਹਜ਼ਾਰ।
ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਜਮਾ ਰੀਜਨਲ ਇਹ ਅ, ਅਸੀਂ ਨਾ ਟਰੈਕਟਰ ਚੱਕਦੇ ਬੈਂਕ ਤੋਂ ਅਕਸਰ।
ਅੱਛਾ ਜੀ।
ਬੈਂਕ ਤੋਂ ਅਸੀਂ ਪੇਮੈਂਟ ਕਰਕੇ ਤੇ ਟਰੈਕਟਰ ਹੁੰਦੇ ਜਮਾਂ ਨਵੇਂ ਟਰੈਕਟਰ ਚੱਕਦੇ ਅਸੀਂ।
ਠੀਕ ਹੈ ਬਾਈ।
ਬਾਈ ਮਾਡਲ, ਤੇਈ ਮਾਡਲ।
ਠੀਕ ਹੈ ਬਾਈ।
ਤੇ ਰੰਗ ਪੇਂਟ ਦੀ ਸਾਰੀ ਗਾਰੰਟੀ ਸਾਡੀ, ਟਾਇਰਾਂ ਦੀ ਗਾਰੰਟੀ ਆ।
ਠੀਕ ਹੈ ਬਾਈ।
ਟਾਇਰ ਹੀ ਜਮਾਂ ਨਾਲ ਦੇ ਹੁੰਦੇ, ਤੇਈ ਮਾਡਲ ਟਾਇਰ ਆ ਇਹਦੇ।
ਠੀਕ। ਕਿੰਨੇ ਪਰਸੈਂਟ ਹੋਣਗੇ ਟਾਇਰ ਜੀ ਇਹ?
ਟਾਇਰ ਇਹਦੇ ਹੈਗੇ ਪਚਾਨਵੇਂ ਪਰਸੈਂਟ।
ਠੀਕ ਹੈ ਬਾਈ। ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਆ ਜਾਂਦਾ ਪੈਂਤੀ ਹਾਰਸ ਪਾਵਰ ਵੀ।
ਪੈਂਤੀ ਹਾਰਸ ਪਾਵਰ ਚ, ਠੀਕ ਹੈ ਬਾਈ। ਪਿੱਛੇ ਸਮਾਨ ਇਹਦੇ ਨਾਲ ਸਾਰਾ ਹੀ ਆ ਬਾਈ?
ਹਾਂਜੀ ਹਾਂਜੀ, ਸਾਰਾ ਫੱਟੀ, ਹੁੱਕ, ਡੰਡਾ।
ਠੀਕ ਹੈ ਬਾਈ।
ਛਤਰੀ ਨਾਲ ਸਾਰਾ ਕੁਝ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਬਾਈ ਇਹ?
ਇਹ ਮੁਕਤਸਰ ਦਾ ਨੰਬਰ ਹੈ ਜੀ।
ਠੀਕ ਹੈ ਬਾਈ।
ਤੀਹ ਬੱਤੀ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੀ ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਣੇ?
ਇਹ ਜੀ ਆਪਾਂ ਦੇ ਦਾਂਗੇ ਚਾਰ ਨੱਬੇ ਦੇ ਦਾਂਗੇ ਜੀ।
ਠੀਕ ਹੈ ਬਾਈ। ਜੇ ਕੋਈ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਕਰ ਦਾਂਗੇ ਮਾਨਤਾਨ ਫੁੱਲ ਵੀ।
ਕਿੰਨਾ ਕਰ ਦਾਂਗੇ?
ਚਾਰ ਨੱਬੇ ਦੇ ਦਾਂਗੇ ਤੇ ਚਾਰ ਪਚਾਸੀ ਦੇ ਦਾਂਗੇ ਵੀ, ਚਾਰ ਪਚਾਸੀ ਦਾ।
ਠੀਕ ਹੈ ਬਾਈ। ਇਸ ਤੋਂ ਬਾਅਦ ਇੱਕ ਹੋਰ ਹੈ ਬਾਈ ਕੋਲ ਏਸਰ, ਇਹ ਹੈਗਾ ਮਾਡਲ ਦੋ ਹਜ਼ਾਰ ਬਾਈ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਪੂਰਾ ਰਹਿਣ ਵਾਲਾ ਹੀ ਜਮਾ।
ਠੀਕ ਹੈ ਬਾਈ।
ਕੁਛ ਨਹੀਂ ਹੋਇਆ ਇਹਨੂੰ।
ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹਦੇ ਹੈਗੇ ਜੀ ਅੱਸੀ ਪਰਸੈਂਟ ਟਾਇਰ ਆ ਜੀ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਵੀ ਮਗਰ ਸਾਰੀ ਹੈ ਬਾਈ?
ਹਾਂਜੀ ਹਾਂਜੀ, ਸਮਾਨ ਇਹ ਤਾਂ ਲਾ ਕੇ ਰੱਖ ਦਿੰਦੇ ਅਸੀਂ।
ਅੱਛਾ, ਵੀ ਬਾਕੀ ਮੌਕੇ ਸੌਦੇ ਵੇਲੇ ਪੂਰਾ ਕਰਕੇ।
ਸੌਦੇ ਵਿੱਚ ਸਾਰਾ ਸਮਾਨ, ਤੇਲ ਪਾਣੀ ਸਾਰਾ ਚੈੱਕ ਕਰਕੇ ਦੇਈਦਾ।
ਠੀਕ ਹੈ ਬਾਈ।
ਫੁੱਲ ਗਾਰੰਟੀ ਤੇਲ ਪਾਣੀ ਤੇ।
ਠੀਕ ਹੈ ਬਾਈ। ਆਪਣੀ ਟਰੈਕਟਰਾਂ ਦੀ ਫੁੱਲ ਗਾਰੰਟੀ ਹੁੰਦੀ ਇੰਜਨ ਗੇਅਰ ਦੀ ਬਾਈ?
ਪੂਰੀ ਪੂਰੀ।
ਠੀਕ ਹੈ ਬਾਈ। ਇਹ ਪੰਤਾਲੀ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਨਹੀਂ, ਇਹ ਚਾਲੀ ਸੌ ਦਾ।
ਤੇ ਚਾਲੀ ਹਾਰਸ ਪਾਵਰ, ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਇਹਦੀ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ।
ਡਬਲ ਕਲੱਚ ਆ ਵੀ ਇਹ।
ਠੀਕ ਹੈ ਬਾਈ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਆਪਾਂ ਦੇ ਦਾਂਗੇ ਵੀ ਯਾਰ ਪੰਜ ਦੇ ਘਰਾਂ 'ਚ।
ਠੀਕ ਹੈ ਬਾਈ।
ਬਾਈ।
ਪੰਜ ਪੰਜ ਦਾ ਕਰ ਦਾਂਗੇ ਬਾਈ ਇਹ ਪੂਰੇ ਦਾ?
ਹਾਂਜੀ, ਪੰਜ।
ਠੀਕ ਹੈ ਬਾਈ। ਇਹ ਨੰਬਰ ਕਿਹੜਾ ਸੀ ਬਾਈ ਇਹ?
ਇਹ ਵੀ ਮੋਗੇ ਦਾ ਨੰਬਰ ਹੀ ਬਈ।
ਠੀਕ ਹੈ ਬਾਈ। ਇਹ ਤੋਂ ਬਾਅਦ ਇਸ ਤਰ੍ਹਾਂ ਆ ਗਿਆ।
ਹਾਂਜੀ।
ਮਾਡਲ ਹੈਗਾ ਦੋ ਹਜ਼ਾਰ ਇੱਕੀ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੂਰਾ ਰਹਿਣ ਵਾਲਾ ਜੀ, ਕੁਝ ਵੀ ਨਹੀਂ ਲੈਣਾ ਇਹਨੂੰ।
ਅੱਛਾ ਵੀਰੇ।
ਇੱਕੀ ਮਾਡਲ ਟਰੈਕਟਰ ਇਹ।
ਠੀਕ ਹੈ ਬਾਈ। ਇਹ ਕਿ ਅਠਾਈ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਚੌਵੀ ਪਾਵਰ ਵੀ।
ਚੌਵੀ ਹਾਰਸ ਪਾਵਰ, ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਇਹ ਮੂਹਰਲੇ ਤਾਂ ਹੈਗੇ ਪੰਜਾਹ ਪਰਸੈਂਟ, ਮਗਰਲੇ ਸੱਠ ਪਰਸੈਂਟ ਹੈਗੇ ਆ।
ਠੀਕ ਹੈ ਬਾਈ। ਬਾਈ ਜਿਵੇਂ ਖੜਾ ਹੀ ਮਿਲੂ ਇਹ?
ਹਾਂਜੀ।
ਜਿਵੇਂ ਖੜਾ ਮੈਂ ਇਹ ਮਿਲੂ ਇਹ ਬਾਈ?
ਹਾਂਜੀ ਹਾਂਜੀ ਹਾਂਜੀ।
ਕਿ ਛਤਰੀ ਦੇ ਦੋਗੇ ਬਾਅਦ ਚੋਂ?
ਛਤਰੀ ਦੇ ਦਾਂਗੇ ਨਾਲ ਜੇ ਉਸ ਹਿਸਾਬ ਨਾਲ ਰੇਟ ਹੋ ਜਾਂਦਾ ਨਾ।
ਠੀਕ ਹੈ ਬਾਈ। ਯਾਰ ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਣੀ?
ਇਹ ਆਪਾਂ ਦੇ ਦਾਂਗੇ ਵੀ ਤਿੰਨ ਦੇ ਘਰਾਂ 'ਚ ਦੇ ਦਾਂਗੇ ਯਾਰ, ਬਾਕੀ ਹੋਰ ਕਰਦਾ ਮੌਕੇ ਤੇ।
ਕਿੰਨਾ ਕਰਦਾ ਫਿਰ ਆਪਾਂ ਦੱਸਣਾ, ਉਸ ਹਿਸਾਬ ਨਾਲ ਆਪਣੇ ਦਰਸ਼ਕ ਆਉਣਗੇ ਦੇਖ ਕੇ, ਵੀਡੀਓ ਦੇਖ ਕੇ ਕੋਈ ਆਊ ਆਪਣਾ ਭਰਾ।
ਆਪਾਂ ਦੇ ਦਾਂਗੇ ਦੋ ਨੱਬੇ ਨੱਬੇ ਦੇ ਦਾਂਗੇ ਯਾਰ।
ਠੀਕ ਹੈ ਬਾਈ। ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈਗਾ ਦੋ ਹਜ਼ਾਰ ਬਾਰਾਂ, ਡਿਮਾਂਡ ਹੈਗੀ ਆ ਬਾਈ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹ ਰੰਗ ਦੀ ਗੱਲ ਕਰੀਏ?
ਰੰਗ ਜੀ ਪੂਰਾ ਵੇਨੇ ਨਾਲ ਰੰਗਾ ਵੇਖੋ, ਅਹ ਨਾ ਰੰਗ ਕੀਤਾ ਵੀ, ਸੀਟਾਂ ਪਈਆਂ ਮਾੜੀ ਮੋਟੀਆਂ।
ਠੀਕ ਹੈ ਜੀ।
ਤੇ ਆਪਣਾ ਯਾਰ ਉਹ ਵਾਰਿੰਗ ਵਾਲਾ ਕੰਮ ਹੈ ਨਹੀਂ ਯਾਰ, ਆਪਾਂ ਜਿਵੇਂ ਰੀਨ ਦਿੰਦੇ ਆ ਨਾ ਉਵੇਂ ਖੜਾ।
ਹਾਂਜੀ। ਠੀਕ ਹੈ ਬਾਈ।
ਬਾਹਲਾ ਪੇਂਟ
ਇੰਜਨ ਕਿਹੜਾ ਬਾਈ ਕ੍ਰਾਸ ਕਰਦਾ ਕਿ ਸਵਰਾਜ? ਸਵਰਾਜ ਸਵਰਾਜ ਹੀ ਆ।
ਸਵਰਾਜ ਦੇ।
ਠੀਕ ਹੈ ਬਾਈ। ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਦੇ ਹੈਗੇ ਜੀ ਪੈਂਹਠ ਪਰਸੈਂਟ ਹੈਗੇ ਜੀ।
ਠੀਕ ਹੈ ਬਾਈ। ਪਿੱਛੇ ਜਿਵੇਂ ਖੜਾ ਐਂ ਮਿਲੂ ਬਾਈ ਜਿਵੇਂ ਸਮਾਨ?
ਹਾਂਜੀ ਹਾਂਜੀ।
ਠੀਕ ਹੈ ਬਾਈ, ਪਚਵੰਜਾ ਹਾਰਸ ਪਾਵਰ ਚ ਆਉਂਦਾ ਨਾ ਬਾਈ ਇਹ?
ਹਾਂ ਬਈ, ਪਚਵੰਜਾ।
ਨੰਬਰ ਹਰਿਆਣਾ ਬਾਈ ਇਹ?
ਨੰਬਰ ਹਰਿਆਣਾ ਯਾਰ ਇਹ।
ਠੀਕ ਹੈ, ਐਨਓਸੀ ਮਿਲ ਜੂ ਨਾ ਬਾਈ?
ਹਾਂ, ਐਨਓਸੀ ਮਿਲ ਜੂ ਵੀਰ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਬਾਈ ਆਪਣੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ, ਕਿੰਨੀ ਛੱਡ ਦਾਂਗੇ ਬਾਈ ਆਪਾਂ?
ਇਹ ਦੇ ਦਾਂਗੇ ਮੌਕੇ ਤੇ ਆਪਾਂ, ਸਾਢੇ ਤਿੰਨ ਦੇ ਦਾਂਗੇ ਯਾਰ, ਤਿੰਨ ਲੱਖ ਪੰਜਾਹ ਹਜ਼ਾਰ ਦਾ।
ਠੀਕ ਹੈ ਬਾਈ। ਇਹ ਤੋਂ ਬਾਅਦ ਫਾਰਮ ਟਰੈਕ ਸੱਠ ਵਾਲਾ ਮਾਡਲ ਦੋ ਹਜ਼ਾਰ ਇੱਕ, ਡਿਮਾਂਡ ਹੈਗੀ ਹੈ ਬਾਈ ਦੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਜੇ ਬਾਈ ਆਪਾਂ ਇਹਦੀ ਰੰਗ ਪੇਂਟ ਦੀ ਗੱਲ ਕਰੀਏ?
ਇਹ ਸਾਰਾ ਰੀਜਨਲ ਵਾਲਾ ਬਈ, ਇਹ ਘਰੇ ਚੱਲਿਆ ਹੋਇਆ। ਬਾਈ ਕੋਲੇ।
ਠੀਕ ਹੈ ਬਾਈ, ਘਰੇਲੂ ਟਰੈਕਟਰ ਆ ਬਈ।
ਹਾਂ ਹਾਂ, ਘਰੇ ਚੱਲਿਆ ਹੋਇਆ ਇਹ।
ਠੀਕ ਹੈ ਬਾਈ, ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਮੂਹਰਲੇ ਹੈਗੇ ਚਾਲੀ ਪਰਸੈਂਟ ਯਾਰ, ਮਗਰਲੇ ਮਗਰਲੇ ਹੈਗੇ ਆ ਤੇ ਅੱਸੀ ਪਰਸੈਂਟ ਬਈ।
ਠੀਕ ਆ ਬਾਈ, ਸਮਾਨ ਇਹਦੇ ਨਾਲ ਤਾਂ ਕੰਪਲੀਟ ਕਰਾ ਕੇ ਦੇ ਦੋਗੇ?
ਹਾਂ ਹਾਂ ਵੀ, ਸਾਰਾ ਕੰਪਲੀਟ, ਕੰਡਾ ਵੀ ਨਾਲ ਦੇ ਦਾਂ, ਕੰਡਾ ਅੰਦਰ ਪਿਆ।
ਠੀਕ ਆ ਬਾਈ, ਇਹ ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਪੰਜਾਹ ਹਾਰਸ ਪਾਵਰ ਆਉਂਦਾ ਬਈ।
ਠੀਕ ਆ ਬਾਈ।
ਉਹ ਆਉਂਦਾ ਸੰਤਾਲੀ ਹਜ਼ਾਰ, ਪਰ ਇਹ ਪੰਜਾਹ ਕਹਿ ਦਿੰਦੇ ਆਪਾਂ।
ਠੀਕ ਆ ਬਾਈ, ਇਹ ਨੰਬਰ ਬਾਈ ਇਹ?
ਨੰਬਰ ਪੰਜਾਬ ਨੰਬਰ ਹੀ ਵੀ ਇਹ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਬਾਈ ਆਪਣੀ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ, ਕਿੰਨੀ ਛੱਡ ਦਾਂਗੇ ਬਾਈ ਆਪਾਂ?
ਇਹ ਦੇ ਦਾਂਗੇ ਯਾਰ ਇੱਕ ਅੱਸੀ ਅੱਸੀ ਦਾ।
ਠੀਕ ਹੈ ਬਾਈ। ਇਹ ਤੋਂ ਬਾਅਦ ਸਵਰਾਜ ਅੱਠ ਸੌ ਪਚਵੰਜਾ ਮਾਡਲ ਹੈਗਾ ਦੋ ਹਜ਼ਾਰ ਚਾਰ, ਡਿਮਾਂਡ ਹੈਗੀ ਬਾਈ ਦੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ।
ਸੱਤਰ ਹਜ਼ਾਰ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਵੀ ਸਾਰਾ ਰੀਜਨਲ ਰੰਗ ਆ ਵੀ, ਤੁਹਾਡੇ ਸਾਹਮਣੇ ਜੋ ਕੁਛ ਹੈਗਾ।
ਠੀਕ ਹੈ ਬਾਈ, ਵੀ ਕਿਰਾਇਆ ਨਹੀਂ ਜਿੱਥੋਂ ਲਿਆ ਉਵੇਂ ਲਿਆ ਤਾਂ ਲਹੀ ਆ ਨਾ ਬਾਈ?
ਹਾਂ ਹਾਂ।
ਕੀ ਟਾਇਰ ਕਿੰਨੇ ਪਰਸੈਂਟ ਹੋਣਗੇ ਬਾਈ ਇਹਦੇ?
ਟਾਇਰ ਹੈਗੇ ਯਾਰ ਚਾਲੀ ਪਰਸੈਂਟ ਯਾਰ ਮਗਰਲੇ ਤੇ, ਮੂਹਰਲੇ ਨਵੇਂ ਆ।
ਮੂਹਰਲੇ ਬਾਈ? ਠੀਕ ਹੈ ਬਾਈ, ਸਮਾਨ ਇਹਦੇ ਨਾਲ ਕੰਪਲੀਟ ਕਰਾ ਦੋਗੇ ਬਾਈ?
ਹਾਂਜੀ ਹਾਂਜੀ, ਸਾਰਾ ਸਮਾਨ ਕੰਪਲੀਟ ਦੇਵਾਂਗੇ।
ਠੀਕ ਹੈ ਬਾਈ, ਇਹ ਨੰਬਰ ਕਿਹੜਾ ਬਾਈ ਇਹ?
ਇਹ ਵੀ ਪੰਜਾਬ ਨੰਬਰ ਆ ਯਾਰ।
ਪੰਜਾਬ ਬਾਈ?
ਹਾਂਜੀ।
ਠੀਕ ਹੈ ਬਾਈ, ਡਿਮਾਂਡ ਤਾਂ ਹੈਗੀ ਬਾਈ ਆਪਣੀ ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ, ਕਿੰਨੇ ਛੱਡ ਦਾਂਗੇ ਬਾਈ ਆਪਾਂ?
ਇਹ ਆਪਾਂ ਦੇ ਇਹ ਆਪਾਂ ਦੇ ਦਾਂਗੇ ਢਾਈ ਦੇ ਘਰਾਂ 'ਚ ਵੀ।
ਠੀਕ ਹੈ ਬਾਈ, ਜੇ ਸੱਜਣ ਆਪਣੀ ਵੀਡੀਓ ਦੇਖ ਕੇ ਆਊ ਬਾਈ?
ਅੰਦਰ ਵੀਡੀਓ ਵੇਖ ਕੇ ਪੰਜ ਹਜ਼ਾਰ ਛੱਡ ਦਾਂਗੇ ਆਪਾਂ, ਦੋ ਦਾਂਗੇ, ਦੋ ਪੰਤਾਲੀ ਦੇ ਦਾਂਗੇ ਵੀ।
ਠੀਕ ਠੀਕ ਹੈ ਬਾਈ, ਆਪਣੀ ਮੰਡੀ ਲੋਕੇਸ਼ਨ ਕਿੱਥੇ ਆ ਬਾਈ ਇਹ?
ਆਪ ਮਲੋਟ ਸ਼ਹਿਰ, ਬਠਿੰਡਾ ਰੋਡ ਤੇ ਲੱਗਦੀ ਮੰਡੀ ਆਪਣੀ, ਚੌਂਕ ਦੇ ਕੋਲ ਬਠਿੰਡਾ ਰੋਡ ਵੱਜਦਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਦਾਣਾ ਮੰਡੀ ਦੇ ਨਾਲ ਜਮਾ।
ਠੀਕ ਹੈ ਜੀ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਹੈਗਾ ਜੀ ਉਨਾਸੀ ਸੱਤ ਸੌ ਚੌਂਤੀ ਉਨਾਸੀ ਤਿੰਨ ਸੌ ਬਵੰਜਾ ਜੀ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ ਬਾਈ।
ਠੀਕ ਹੈ, ਧੰਨਵਾਦ।